ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮਿਤੀ ਹੈਗੀ ਆ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਹੈਗਾ ਸ਼ਨੀਵਾਰ। ਅੱਜ ਦਾ ਆਪਣਾ ਸਫ਼ਰ ਲਗਭਗ ਪੰਜਾਹ ਸੱਠ ਕਿਲੋਮੀਟਰ ਦਾ ਰਹੂਗਾ। ਲਓ ਜੀ, ਪਹੁੰਚ ਗਏ ਆਪਾਂ ਆਦਮਪੁਰ ਵਾਲੀ ਭਾਖੜਾ ਨਹਿਰ ਤੇ। ਜੀ ਪਹੁੰਚ ਗਏ ਆਪਾਂ ਚਾਵਲਾ ਚੌਂਕ। ਉਰੇ ਤੋਂ ਸੱਜੇ ਹੋ ਕੇ ਲਗਭਗ ਸਾਢੇ ਚਾਰ ਪੰਜ ਕਿਲੋਮੀਟਰ ਫਤਿਹਗੜ੍ਹ ਸਾਹਿਬ ਆ। ਫਿਰ ਉਹ ਤੋਂ ਬਾਅਦ ਆਪਾਂ ਬਸੀ ਵਾਲੇ ਰਸਤੇ ਪੈ ਜਾਵਾਂਗੇ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਫਤਿਹਗੜ੍ਹ ਸਾਹਿਬ। ਉਰੇ ਤੋਂ ਖੱਬੇ ਮੁੜ ਕੇ ਆਪਾਂ ਬਸੀ ਵਾਲੇ ਰਸਤੇ ਪੈ ਜਾਣਾ। ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਫਾਟਕ ਲੱਗਿਆ ਵਾ, ਖੜਦੇ ਆ ਦੋ ਮਿੰਟ, ਚੱਲਦੇ ਆ ਫਿਰ ਅੱਗੇ ਨੂੰ। ਲਓ ਜੀ, ਲਗਭਗ ਆਪਾਂ ਪੰਦਰਾਂ ਕਿਲੋਮੀਟਰ ਆ ਗਏ, ਅੱਧਾ ਸਫ਼ਰ ਹੋ ਗਿਆ ਆਪਣਾ ਤੇ ਪੰਦਰਾਂ ਕਿਲੋਮੀਟਰ ਰਹਿ ਗਿਆ। ਇੱਧਰ ਨੂੰ ਆਪਾਂ ਜਾਣਾ ਸਰਹੰਦ ਤੋਂ ਬਸੀ ਵਾਲਾ ਹਾਈਵੇ ਹੁਣ ਛੱਡ ਕੇ ਪਿੰਡਾਂ ਵਾਲੀਆਂ ਸੜਕਾਂ ਨੂੰ ਪੈ ਜਾਣਾ। ਪੰਦਰਾਂ ਕਿਲੋਮੀਟਰ ਤੇ ਅਗਲਾ ਸਫ਼ਰ ਆ। ਪਾਣੀ ਪੀ ਕੇ ਅੱਗੇ ਨੂੰ ਵਧਦੇ ਆ। ਚਾਰ ਪੰਜ ਕਿਲੋਮੀਟਰ ਆ ਗਿਆ ਆਪਾਂ। ਰੋਡ ਸਾਰਾ ਖਰਾਬ ਆ, ਹਵਾ ਅੱਜ ਸੋਹਣੀ ਚੱਲਦੀ ਆ। ਪਹੁੰਚ ਗਏ ਆਪਾਂ ਪਿੰਡ ਮੁੱਲਾਂਪੁਰ।
ਲਓ ਜੀ, ਪਹੁੰਚ ਗਏ ਆਪਾਂ ਪਿੰਡ ਖੇੜੀ ਨੌ ਸਿੰਘ। ਉਰੇ ਤੋਂ ਆਪਣਾ ਲਗਭਗ ਪੰਜ ਕਿਲੋਮੀਟਰ ਦਾ ਰਹਿ ਗਿਆ ਵਾਟ ਗੁਰਦੁਆਰਾ ਅਣਜਾਣ ਰੁੱਖ ਸਾਹਿਬ ਜੀ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਦੁੱਲਮਾ। ਇੱਥੇ ਤੋਂ ਲਗਭਗ ਡੇਢ ਕਿਲੋਮੀਟਰ ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਭਾਮੀਆਂ। ਪਹੁੰਚ ਗਏ ਆਪਾਂ ਪਿੰਡ ਭਾਮੀਆਂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ, ਪਿੰਡ ਭਾਮੀਆਂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਆਇਓ ਤੁਹਾਨੂੰ ਦਰਸ਼ਨ ਕਰਾਉਣੇ ਆ। ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ, ਇਸ ਸਥਾਨ ਤੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰ ਦਿੱਤਾ ਹੋਇਆ ਵੀ ਜੇ ਕੋਈ ਵੀ ਵਿਅਕਤੀ ਇੱਥੇ ਆ ਕੇ ਸੇਵਾ ਕਰਦਾ ਕਿਸੇ ਵੀ ਤਰ੍ਹਾਂ ਦੀ ਤੇ ਦਰਬਾਰ ਸਾਹਿਬ ਦੀਆਂ ਪੱਚੀ ਪਰਿਕਰਮਾ ਕਰਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਆਇਓ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਲਓ ਜੀ, ਲਗਭਗ ਆਪਣਾ ਤੀਹ ਪੈਂਤੀ ਕਿਲੋਮੀਟਰ ਦਾ ਸਫ਼ਰ ਨਿਬੜ ਗਿਆ। ਆਪਾਂ ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ ਦੇ ਦਰਸ਼ਨ ਕਰ ਲਏ। ਲਓ ਜੀ, ਪਹੁੰਚ ਗਏ ਆਪਾਂ ਉੱਚੇ ਪਿੰਡ। ਪੰਜ ਕਿਲੋਮੀਟਰ ਆ ਗਿਆ ਆਪਾਂ ਭਾਮੀਆਂ ਤੋਂ। ਹਵਾ ਬਹੁਤ ਚੱਲ ਰਹੀ ਹੈ, ਟਾਈਮ ਲੱਗ ਰਿਹਾ ਥੋੜਾ ਜਿਹਾ ਜ਼ਿਆਦਾ, ਹੌਲੀ ਹੌਲੀ ਚੱਲ ਰਿਹਾ ਸਾਰਾ। ਲਓ ਜੀ, ਹੁਣ ਆਪਾਂ ਨੈਸ਼ਨਲ ਹਾਈਵੇ ਦੋ ਸੌ ਪੰਜ ਏ ਜੀ ਤੇ ਚੜ੍ਹ ਗਏ। ਅਗਲਾ ਸਫ਼ਰ ਇਹਦੇ ਤੇ ਹੋਊਗਾ। ਭਾਮੀਆਂ ਤੋਂ ਲਗਭਗ ਗਿਆਰਾਂ ਕਿਲੋਮੀਟਰ ਦੀ ਵਾਟ ਕੱਢ ਕੇ ਆਪਾਂ ਪਹੁੰਚ ਗਏ ਮੋਰਿੰਡਾ। ਮੋਰਿੰਡੇ ਤੋਂ ਹੁਣ ਆਪਾਂ ਪੌ- ਮੁੜਦੇ ਹਾਂ ਪਿੰਡ ਨੂੰ। ਹਵਾ ਬਹੁਤ ਤੇਜ਼ ਆ, ਟਿੱਬੀ ਸਾਹਿਬ ਲੇਟ ਹੋ ਜਾਣਾ ਆਪਾਂ ਨੇ, ਅਗਲੀ ਵਾਰ ਦੇਖਾਂਗੇ। ਚਲੋ ਚੱਲਦੇ ਹਾਂ ਹੁਣ ਪਿੰਡ ਨੂੰ।
ਲਓ ਜੀ, ਪਹੁੰਚ ਗਏ ਆਪਾਂ ਪਿੰਡ ਨਗਾਵੇਂ। ਬਸੀ ਰਹਿ ਗਿਆ ਉਰੇ ਤੋਂ ਛੇ ਸੱਤ ਕਿਲੋਮੀਟਰ। ਲਓ ਜੀ, ਪਹੁੰਚ ਗਏ ਆਪਾਂ ਬਸੀ। ਪਹੁੰਚ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ। ਲਗਭਗ ਬਾਰਾਂ ਤੇਰਾਂ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ ਆਖਰੀ। ਲਓ ਜੀ, ਮਾਧੋਪੁਰ ਪਹੁੰਚ ਗਏ ਆਪਾਂ। ਰਹਿ ਗਈ ਤਿੰਨ ਕਿਲੋਮੀਟਰ ਦੀ ਵਾਟ। ਪਾਣੀ ਪੀ ਕੇ ਅੱਗੇ ਨੂੰ ਵਧਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਪਿੰਡ। ਅੱਜ ਦਾ ਸਫ਼ਰ ਲਗਭਗ ਸੱਤਰ ਕਿਲੋਮੀਟਰ ਦਾ ਰਿਹਾ। ਸਮਾਂ ਲਗਭਗ ਦੁਪਹਿਰ ਦੇ ਦੋ ਹੋ ਚੱਲੇ। ਅੱਜ ਦਾ ਸਫ਼ਰ ਆਪਣਾ ਲਗਭਗ ਸੱਤਰ ਕਿਲੋਮੀਟਰ ਦਾ ਰਿਹਾ। ਵੀਡੀਓ ਕਿਵੇਂ ਲੱਗੀ, ਲਾਈਕ, comment ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।